ਹੈ, ਭਾਜਪਾ ਅਕਾਲੀ ਦਲ ਗੌਰਮੈਂਟ ਨੇ ਵਿੱਚ ਬਣਾਇਆ ਸੀਗਾ। ਉਸ ਵੇਲੇ ਪੂਰੇ ਪ੍ਰੋਪਰ ਢੰਗ ਦੇ ਨਾਲ ਚੱਲ ਰਿਹਾ ਸੀਗਾ ਅਤੇ ਲੋਕੀ ਇਸ ਸੇਵਾ ਕੇਂਦਰ ਤੋਂ ਆਪਣੀਆਂ ਜਿਹੜੀਆਂ ਸੇਵਾਵਾਂ ਲੈ ਰਹੇ ਸੀਗੇ। 2017 ਦੇ ਵਿੱਚ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣੀ, ਉਦੋਂ ਤੋਂ ਇਹ ਜਿਹੜਾ ਸੇਵਾ ਕੇਂਦਰ ਹੈ ਬੰਦ ਕਰ ਦਿੱਤਾ ਗਿਆ ਹੈ, ਜਿਹਦੇ ਨਾਲ ਇਹ ਦਾਤਾਰਪੁਰ ਦੇ ਇਲਾਕੇ ਦੇ 3 ਦਰਜਨ ਤੋਂ ਵੀ ਜ਼ਿਆਦਾ ਪਿੰਡ ਲੱਗਦੇ ਨੇ, ਜਿਹੜੇ ਲੋਕਾਂ ਨੂੰ ਆਪਣੇ ਨਿੱਜੀ ਕੰਮ ਦੇ ਲਈ 20 ਕਿਲੋਮੀਟਰ ਤਲਵਾੜੇ, ਕਮਾਈ ਦੇਵੀ ਜਾਂ ਹਾਜੀਪੁਰ ਜਾਣਾ ਪੈਂਦਾ ਹੈ। ਤੇ ਇਹ ਲੱਖਾਂ ਰੁਪਇਆਂ ਦਾ ਇੱਥੇ ਸਮਾਨ, ਕੰਪਿਊਟਰ, ਜਨਰੇਟਰ ਜੋ ਵੀ ਹੈ ਮਾਲੀ, ਪੂਰਾ ਪ੍ਰੋਪਰ ਸਹੀ ਤਰੀਕੇ ਨਾਲ ਇੱਥੇ ਮਾਲ ਅੰਦਰ ਹੈ। ਤੇ ਅਸੀਂ ਇਹੀਓ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਸੁਵਿਧਾ ਕੇਂਦਰ ਹੈ, ਇਹਨੂੰ ਜਲਦ ਤੋਂ ਜਲਦ ਚਾਲੂ ਕੀਤਾ ਜਾਵੇ, ਤਾਂ ਕਿ ਦਾਤਾਰਪੁਰ ਦੇ ਇਲਾਕੇ ਦੇ ਜਿਹੜੇ ਲਾਗੇ 3 ਦਰਜਨ ਤੋਂ ਵੀ ਜ਼ਿਆਦਾ ਪਿੰਡ ਲੱਗਦੇ ਨੇ, ਆਪਣੇ ਜਿਹੜੇ ਇੱਥੇ ਕੰਮ ਕਰਾ ਸਕਣ ਅਤੇ ਉਹਨਾਂ ਦਾ ਜਿਹੜਾ ਸਮਾਂ ਉਹ ਵੀ ਬਚ ਸਕੇ।
ਇਹ ਮੰਗ ਇਹ ਹੈ ਜੀ ਵੀ ਜਿਹੜੇ ਸੁਵਿਧਾ ਕੇਂਦਰ ਹੈ, ਇਹ ਚਾਲੂ ਹੋਣਾ ਚਾਹੀਦਾ। ਜਿਹੜੇ ਸਾਡੇ ਬੱਚੇ ਦੂਰ ਜਾਂਦੇ ਤਲਵਾੜੇ ਜਾਂ ਕਮਾਈ ਦੇਵੀ, ਅਸੀਂ ਕਹਿੰਦੇ ਇੱਥੇ ਲਾਗੇ ਕੰਮ ਹੋ ਜਾਏ ਤਾਂ ਵਧੀਆ ਬੱਚੇ।
ਕਿੰਨੇ ਸਮੇਂ ਤੋਂ ਬੰਦ ਪਿਆ ਹੈ?
ਇਹ ਆਪਣੇ 2017 ਤੋਂ।
ਤੇ ਉਸ ਤੋਂ ਬਾਅਦ ਦੁਬਾਰਾ ਇਹਨੂੰ ਓਪਨ ਨਹੀਂ ਕੀਤਾ?
ਨਹੀਂ ਕੀਤਾ ਜੀ।
ਤੇ ਕਿੰਨੇ ਕੁ ਜਿਹੜੇ ਇਲਾਕੇ ਦੇ ਲੋਕ ਹੈ, ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ?
ਮੁਸ਼ਕਲ ਆਉਂਦੀਆਂ ਤੁਹਾਨੂੰ ਇੱਥੇ?
ਮੁਸ਼ਕਲਾਂ ਇਹ ਨੇ ਜਿੱਦਾਂ ਵੀ ਬੱਚੇ ਵੀ ਦੂਰ ਜਾਂਦੇ, ਕਮਾਈ ਦੇਵੀ ਹੈਗੇ, ਤਲਵਾੜੇ 20-20 ਕਿਲੋਮੀਟਰ ਜਾਣਾ। ਤੇ ਉਹਦੇ ਇਹ ਹੈ ਵੀ ਜਦੋਂ ਪਹਿਲੇ ਚਾਲੂ ਬੜੇ ਸੋਹਣਾ ਕੰਮ ਹੁੰਦੇ ਸੀਗੇ। ਤੇ ਅਸੀਂ ਕਹਿੰਦੇ ਵੀ ਚਲੋ ਇਹ ਚਾਲੂ ਹੋ ਜਾਏ, ਆਪਣੇ ਬੱਚੇ ਜਿਹੜੇ ਹੈ ਲਾਗੇ ਆਪਣਾ ਕੰਮ ਕਰਾਉਣ।
ਦਿਨੇਸ਼ ਜੀ, ਇਹ ਕਦੋਂ ਤੋਂ ਬੰਦ ਹੈ ਇਹ ਸੁਵਿਧਾ ਕੇਂਦਰ?
2017 ਤੋਂ ਜੀ।
ਤੇ ਤੁਹਾਨੂੰ ਲੋਕਾਂ ਨੂੰ ਕਿੰਨੀਆਂ ਕੁ ਪਰੇਸ਼ਾਨੀ ਆ ਰਹੀ ਹੈ ਇਹਦੇ ਬੰਦ
ਬਹੁਤ ਸਰ ਪਰੇਸ਼ਾਨੀਆਂ ਨੇ। ਯੰਗ ਤਾਂ ਚਲੋ ਚੱਲ ਜਾਣਗੇ ਬਾਈਕ ਤੇ, ਜਿਹੜੇ ਬਜ਼ੁਰਗ ਹੈਗੇ ਉਹਨਾਂ ਦੇ ਕੰਮ ਪੈਂਡਿੰਗ ਪਏ ਨੇ, ਜਿਨ੍ਹਾਂ ਦੇ ਕਿਸੇ ਦੀ ਪੈਨਸ਼ਨ ਆ, ਕਿਸੇ ਦਾ ਆਧਾਰ ਕਾਰਡ ਅਪਡੇਟ ਐਰਾ ਵਗੈਰਾ। ਤੇ ਕਿੰਨੀਆਂ ਪਰੇਸ਼ਾਨੀਆਂ ਬਜ਼ੁਰਗਾਂ ਨੂੰ ਇਹ ਦੇਖੋ।
ਕੀ ਹੁਣ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ?
ਵੀ ਉਹ ਖੁੱਲ੍ਹ ਜੇ ਸਰ।